ਦੋਸਤੋ, ਘੱਗਰ ਨਦੀ ਦੇ ਤਾਜ਼ਾ ਹਾਲਾਤ ਦੇਖ ਲਓ ਤੁਸੀਂ। ਲੋਕਾਂ ਦੀ ਸੁਣੀ ਸੁਣਾਈ ਗੱਲ ਤੇ ਯਕੀਨ ਨਾ ਕਰੋ, ਤਾਜ਼ਾ ਹਾਲਾਤ ਦੇਖ ਲਓ। ਪਾਣੀ ਹੈ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਅਰਦਾਸ ਕਰੋ ਇਹਨਾਂ ਲੋਕਾਂ ਵਾਸਤੇ। ਇਹਨਾਂ ਦੀਆਂ ਫਸਲਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਮਹਿਕ ਰਹੀਆਂ ਨੇ ਅਤੇ ਜਿਹੜੀਆਂ ਫਸਲਾਂ ਨੇ ਚਮਕ ਰਹੀਆਂ ਨੇ ਬਿਲਕੁਲ, ਪਰ ਨਾਲ ਹੀ ਤੁਸੀਂ ਪਾਣੀ ਦੇਖ ਰਹੇ ਹੋ। ਅਗਰ ਇਹ ਪਾਣੀ ਸਿਰਫ ਦੋ ਕੁ ਫੁੱਟ ਦੂਸਰੀ ਸਾਈਡ ਤੇ ਚਲਿਆ ਗਿਆ, ਕਹਿਣ ਤੋਂ ਭਾਵ ਕਿ ਅਗਰ ਉੱਪਰ ਉਛਲ ਕੇ ਫਸਲਾਂ ਦੇ ਵਿੱਚ ਚਲਿਆ ਗਿਆ, ਫਿਰ ਇਹ ਕਾਬੂ ਨਹੀਂ ਆਉਣਾ। ਤੁਹਾਨੂੰ ਪਤਾ ਹੈ ਡੇਢ ਦੋ ਸਾਲ ਪਹਿਲਾਂ ਵੀ ਕਿਸ ਤਰ੍ਹਾਂ ਦੇ ਮਾੜੇ ਹਾਲਾਤ ਹੋਏ ਸੀ। ਹਾਲੇ ਇਹ ਕਿਸਾਨ ਆਪਣੀਆਂ ਜ਼ਮੀਨਾਂ ਨੂੰ ਸੈੱਟ ਹੀ ਕਰ ਰਹੇ ਸੀ, ਦੁਬਾਰਾ ਫੇਰ ਇਸ ਤਰ੍ਹਾਂ ਦੀ ਸਥਿਤੀ ਬਣ ਗਈ। ਤੁਸੀਂ ਦੇਖ ਰਹੇ ਹੋ ਕਿ ਪਾਣੀ ਬਹੁਤ ਉੱਪਰ ਤੱਕ ਆ ਚੁੱਕਿਆ। ਕੱਲ੍ਹ ਪਰਸੋਂ ਤਾਂ ਐਂ ਲੱਗ ਰਿਹਾ ਸੀ ਕਿ ਸ਼ਾਇਦ ਇਸ ਸਾਈਡ ਤਾਂ ਬਚਾਅ ਹੋ ਜੇ, ਕਿਉਂਕਿ ਹਾਲੇ ਤੱਕ ਇੱਥੇ ਠੀਕ ਸੀ, ਪਰ ਹੁਣ ਮਾੜੇ ਹਾਲਾਤ ਹੋ ਰਹੇ ਨੇ ਅਤੇ ਅਗਰ ਪਿੱਛੇ ਮੀਂਹ ਪੈਂਦਾ ਜਾਂ ਫਿਰ ਪਾਣੀ ਹੋਰ ਛੱਡਿਆ ਜਾਂਦਾ ਤਾਂ ਸੋਚ ਕੇ ਵੀ ਡਰ ਲੱਗਦਾ ਹੈ ਕਿ ਇਹ ਪਾਣੀ ਹੈ ਜਿਹੜਾ ਕਿੰਨੀਆਂ ਫਸਲਾਂ ਨੂੰ ਨੁਕਸਾਨ ਕਰੂਗਾ। ਜੀਰੀ ਦੇਖ ਲਓ ਕਿੰਨੀ ਚੰਗੀ ਖੜੀ ਹੈ। ਜਿਹੜਾ ਕਿਸਾਨ ਹੈ ਇਸ ਫਸਲ ਦੇ ਸਿਰ ਤੇ ਹੀ ਸਾਲ ਕੱਟਦਾ, ਪਰ ਤੁਸੀਂ ਖੁਦ ਦੇਖ ਰਹੇ ਹੋ ਕਿ ਇੱਥੇ ਅਗਰ ਥੋੜ੍ਹਾ ਜਿਹਾ ਪਾਣੀ ਹੋਰ ਆਉਂਦਾ ਤਾਂ ਇਹ ਪਾਣੀ ਸਾਹਮਣਾ ਨਹੀਂ ਹੈਗਾ। ਇੱਕ ਦੋ ਘੰਟਿਆਂ ਦੇ ਵਿੱਚ ਹੀ ਦੋ ਤਿੰਨ ਇੰਚ ਜਿਹੜਾ ਪਾਣੀ ਹੈ ਉੱਪਰ ਗਿਆ। ਲੋਕ ਵੀ ਖੜੇ ਦੇਖ ਰਹੇ ਨੇ ਪੁਲ ਦੇ ਉੱਪਰ ਕਿ ਪਾਣੀ ਕਿਤੇ ਉੱਪਰ ਨਾ ਆ ਜਾਏ, ਕਿਉਂਕਿ ਆਸ-ਪਾਸ ਦੇ ਜਿਹੜੇ ਖੇਤਾਂ ਵਾਲੇ ਨੇ ਉਹਨਾਂ ਨੂੰ ਹਮੇਸ਼ਾ ਹੀ ਡਰ ਰਹਿੰਦਾ ਜਦੋਂ ਮੀਂਹ ਪੈਂਦੇ ਨੇ ਕਿ ਸਾਡੀਆਂ ਫਸਲਾਂ ਨਾ ਮਾਰੀਆਂ ਜਾਣ। ਤਾਂ ਮਿੱਤਰੋ, ਅਰਦਾਸ ਜ਼ਰੂਰ ਕਰੋ ਇਹਨਾਂ ਲੋਕਾਂ ਵਾਸਤੇ ਕਿ ਇਹਨਾਂ ਦਾ ਤਾਂ ਘੱਟੋ ਘੱਟ ਬਚਾਅ ਹੋ ਜੇ। ਪੰਜਾਬ ਦੇ ਦੂਸਰੇ ਪਾਸੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਹੁਣ ਲੋਕ ਉਧਰਲੀ ਸਾਈਡ ਮਦਦ ਕਰ ਰਹੇ ਨੇ, ਅਗਰ ਇੱਧਰ ਪਾਣੀ ਆਉਂਦਾ ਤਾਂ ਇੱਥੇ ਫਿਰ ਬਹੁਤ ਔਖਾ ਹੋ ਜਾਊਗਾ, ਕਿਉਂਕਿ ਘੱਗਰ ਨਦੀ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹੇ ਸਾਲਾਂ ਮਗਰੋਂ ਇੱਥੇ ਨੁਕਸਾਨ ਜ਼ਰੂਰ ਕਰਦੀ ਹੈ ਲੋਕਾਂ ਦਾ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਇਹਨਾਂ ਲੋਕਾਂ ਵਾਸਤੇ ਅਰਦਾਸ ਕਰੋ ਕਿ ਸਭ ਕੁਝ ਠੀਕ ਠਾਕ ਰਹੇ।